ਧੁੰਦਾਂ ਦਾ ਏ ਮੰਦਾ, ਦਿਖੇ ਬੰਦੇ ਨੂੰ ਨਾ ਬੰਦਾ, ਤੈਨੂੰ ਮਿਲਣ ਤਾਂ ਆਇਆ ਦੇਖ ਚਿਹਰਾ ਜੱਟ ਦਾ। ਕੈਸਾ ਜਾਗਿਆ ਇਸ਼ਕ ਲੈਂਦਾ ਫਿਰਦਾ ਰਿਸਕ, ਤੇਰੇ ਕਰਕੇ ਰਕਾਨੇ ਮੁੰਡਾ ਬੇਲੀ ਜੱਟ ਦਾ। ਲੋਹੀ ਦੀ ਬੁੱਕਲ ਮਾਰੀ ਹੋ ਗਈ ਗਿੱਲੀ, ਨਖਰੋਂ ਨੀ ਪੈਂਦੀ ਆ ਤਰੇਲ।
ਉਹ ਕੀ ਹੋ ਗਿਆ ਸੈੱਟ ਆ? ਕਸਰ ਕੁਸਰ ਤਾਂ ਨਹੀਂ ਹੋ ਗਈ? ਉਹ ਮੈਂ ਤਾਂ ਸੈੱਟ ਆ, ਤੂੰ ਅੱਜ ਜਿਵੇਂ ਪੂਰੀ ਸੈੱਟ ਕਰੀ ਸੀ ਦੁਬਾਰੇ ਕਰੀ। ਕਿਉਂ, ਫੇਰ ਕੀ ਹੋ ਜੂ? ਉਹ ਹੋਣਾ ਕੀ ਯਾਰ, ਮੀਂਹ ਪੈਣ ਲੱਗ ਜੂ। ਹੈਂ? ਉਹ ਤੂੰ ਕਰੀ ਯਾਰ। ਕਰਦਾ ਕਰਦਾ। ਓਏ ਆ ਕੀ ਕਰਤਾ ਜ਼ਾਲਮਾ ਓਏ? ਮੈਂ ਕੀ ਕਰਤਾ ਹੁਣ? ਉਹ ਮਤਲਬ ਆ ਜਿਹੜੀ ਤੂੰ ਪੂਰੀ ਸੈੱਟ ਕਰੀ ਆ। ਉਹ ਤੂੰ ਹੀ ਤੇ ਕਿਹਾ ਸੀ। ਮੈਂ ਕਹਣਾ ਬਾਬੇ ਜਮਾ ਭੈਣ ਦੀ ਖਾਣ, ਮੇਰਾ ਮਤਲਬ ਖਾਣ ਭੈਣਿਆਂ ਦੇ ਵਾਂਗੂ ਜਮਾ ਹੀ। ਓਏ ਉਹ ਗਾਣਾ ਨਹੀਂ ਹੈਗਾ ਉਹਦਾ, ਹੁਣੇ ਸੁਣਦਾ ਸੀਗਾ, ਲੋਈ ਦੀ ਬੁੱਕਲ ਮਾਰੀ ਹੋ ਗਈ ਗਿੱਲੀ, ਨਖਰੋਂ ਨੀ ਪੈਂਦੀ ਆ ਤਰੇਲ ਤੈਨੂੰ ਮੈਨ ਬੱਲੀ। ਆਏ ਹਾਏ ਓਏ, ਜਮਾ ਹੀ ਉਹੀ ਸਟਾਈਲ। ਬਸ ਭਰਤੇ ਪੰਪ ਨਹੀਂ ਹਟਿਆ ਨਿਰਨੇ ਕਾਲ ਜੇ। ਇੱਕ ਤਾਂ ਤੂੰ ਮਜ਼ਾਕ ਸਮਝਦਾ ਬਾਬੇ, ਸੌਣ ਲੱਗੇ। ਮੈਂ ਕਹਿਣਾ ਤੂੰ ਜਮਾ ਭੈਣੀ ਦਾ ਖਾਣ, ਮੇਰਾ ਮਤਲਬ ਭੈਣ ਦਨੀ ਦਾ ਖਾਣ। ਕੀ ਕਹੀ ਜਾਂਦਾ ਯਾਰ? ਜਮਾ ਖਾਣ ਭੈਣੀਆਂ ਦੇ ਵਾਂਗੂ ਬੁੱਕਲ ਮਾਰੀ ਸੀ। ਹਾਂ ਫੇਰ? ਉਹ ਫੇਰ ਕੀ ਬਾਬੇ, ਆਪਾਂ ਗਾਣੇ ਤੇ ਰੀਲ ਬਣਾਉਣੇ ਆ। ਉਹ ਨਹੀਂ ਓਏ, ਮੈਂ ਨਹੀਂ ਆ ਕੰਜਰਖਾਨਾ ਕਰਨਾ। ਉਹ ਲੈ ਦੱਸ, ਕੰਜਰਖਾਨੇ ਨੂੰ ਤੂੰ ਕੋਠੇ ਤੇ ਖੜ ਕੇ ਠੁੰਮ ਕੇ ਲਾਉਣੇ ਆ? ਉਹ ਤੂੰ ਰੀਲ ਬਣਾਤਾ ਸੀ ਬਾਬੇ, ਦੇਖੀ ਹੱਥ ਨੂੰ ਟ੍ਰੈਂਡਿੰਗ 'ਤੇ ਜਾਂਦੀ, ਚਾਰੇ ਪਾਸੇ ਤੇਰੀ ਚਰਚਾ ਹੁੰਦੀ। ਆਹੋ, ਫੇਰ ਤਾਂ ਲੋਕ ਮੈਥੋਂ ਪੂਰੀ ਦੀ ਬੁੱਕਲ ਨਾ ਮਰਾਉਣ ਆ ਜਾ ਕਰਨ। ਕੀ ਪਤਾ। ਉਹ ਨਹੀਂ, ਬਸ ਕੱਲ ਨੂੰ ਬਣਾਵਾਂਗੇ। ਕੱਲ ਕਿਨੇ ਦੇਖੀ ਆ ਯਾਰ? ਨਾਲੇ ਸੁਣਿਆ ਨਹੀਂ, ਕਾਲ ਕਰੇ ਸੋ ਅੱਜ ਕਰ, ਅੱਜ ਕਰੇ ਸੋ ਅਬ, ਪਲ ਵਾਰ ਮੇ ਮਰ ਜਾਏਗਾ। ਫੇਰ ਕਦੋਂ ਰੀਲ ਬਣਾਏਗਾ? ਵਿੱਚ ਹੀ ਰਹਿ ਜੂ, ਜੰਦੂਤਾ ਨਾਲ ਬਣਾਏਗਾ ਝੋਟੇ ਤੇ ਚੜ ਕੇ ਉਹਦੇ। ਆਹੋ, ਰੀਲ ਜ਼ਰੂਰੀ ਆ ਨਾ, ਭਾਵੇਂ ਮੈਂ ਮਰ ਜਾ। ਓਏ ਉਹ ਨਹੀਂ ਮਤਲਬ ਯਾਰ, ਮੈਂ ਕਹਿਣਾ ਕੱਲ ਨੂੰ ਕੀ ਪਤਾ ਧੁੰਦ ਆਵੇ ਕਿ ਨਾ ਆਵੇ, ਫਿਰ ਤਾਂ ਮੂਹਰਲੇ ਸਿਆਲ ਤੇ ਗੱਲ ਜਾਊ। ਗੱਲ ਤਾਂ ਇਹ ਵੀ ਠੀਕ ਆ, ਉਹ ਪਰ ਮੈਂ ਰੀਲ ਚ ਕਰੂਗੀ। ਓਏ ਉਹ ਤੂੰ ਮੇਰੇ ਤੇ ਛੱਡ ਦੇ, ਤੇਰੀ ਰੀਲ ਇਹੋ ਜਿਹੀ ਡਾਇਰੈਕਟ ਕਰੂ ਨਾ, ਇਹੋ ਜਿਹੀ ਡਾਇਰੈਕਟ ਕਰੂ, ਫਿਲਮ ਹੀ ਲੱਗੂ। ਟਾਈਮ ਤੇ ਆ ਜਲੀ ਫੇਰ ਟੀਚਰ। ਤੂੰ ਦੇਖ, ਗਾਣਾ ਇੱਥੋਂ ਚੱਲੂਗਾ,
ਲੋਹੀ ਦੀ ਬੁੱਕਲ ਮਾਰੀ ਹੋ ਗਈ ਗਿੱਲੀ, ਨਖਰੋਂ ਨੀ ਪੈਂਦੀ ਆ ਤਰੇਲ ਕਿਣ ਮਿਣ ਬੱਲੀਏ ਮਿੰਟ।
ਸੁਣ ਲੈ। ਬਸ ਜਿਹੜਾ ਕੁਛ ਮੈਂ ਕਹੂਗਾ ਉਹ ਤੂੰ ਕਰੀ ਜਾਣਾ, ਗਾਣਾ ਮੈਂ ਆਪੇ ਬੋਲੀ ਜਾਊ, ਠੀਕ ਆ? ਹਾਂ ਚੱਲ ਚੱਲ। ਲੋਈ ਦੀ ਬੁੱਕਲ ਮਾਰੀ, ਐਂ ਕਰ, ਲੋਈ ਦੀ ਬੁੱਕਲ ਮਾਰ, ਐ ਨਾ ਸਲੋ ਮੋ ਚ ਮਾਰੀ। ਬੁੱਕਲ ਪੈਂਦੀ ਆ ਤਰੇਲ ਤੈਨੂੰ ਮੈਨੂੰ ਬੱਲੀਏ। ਤਰੇਲ ਤਾਂ ਪੈਂਦੀ ਨਹੀਂ, ਖੜ ਜਾ, ਠੰਡ ਨਾ ਲਵਾ ਦੀ ਯਾਰ। ਉਹ ਕਿੱਧਰੇ ਨਹੀਂ ਨਮੂਨਿਆ ਹੁੰਦਾ ਯਾਰ, ਫਿਲਮਾਂ 'ਚ ਦੇਖ ਲੈ ਰੋਮਾਂਟਿਕ ਸੀਨਾਂ 'ਚ ਕਿਵੇਂ ਮੀਂਹ 'ਚ ਭੱਜਦੇ ਫਿਰਦੇ ਹੁੰਦੇ ਆ। ਓਏ ਉਹ ਫਿਰ ਹੁੰਦੇ ਵੀ ਰੋਮਾਂਟਿਕ ਸੀਨ ਆ। ਚੱਲ ਅੱਗੇ ਬਣਾਉਣੇ ਆ, ਤਰੇਲ ਤਾਂ ਪੈ ਗਈ। ਹਾਂ ਹੁਣ ਦੱਸ। ਉਹ ਰੀਲ ਤਾਂ ਲੱਗਦਾ ਘੈਂਟ ਬਣਦੀ ਆ ਨਾ। ਮੈਂ ਕਿਹਾ ਬਾਬੇ ਪੂਰਾ ਕੋਕਾ, ਤੂੰ ਤਾਂ ਹੱਥ ਨੂੰ ਵਾਇਰਲ ਹੋਇਆ ਲੈ। ਉਹ ਤਾਂ ਬਸ ਫਿਰ ਹੁਣ ਅਗਲਾ ਟੱਪਾ ਵੀ ਹਾਲ ਧੁੰਦਾ ਦਾ ਏ ਮੰਦਾ, ਦਿਖੇ ਬੰਦੇ ਨੂੰ ਨਾ ਬੰਦਾ, ਤੈਨੂੰ ਮਿਲਣ ਤਾਂ ਆਇਆ ਦੇਖ ਜੇਰਾ ਜੱਟ ਦਾ। ਮਿਲਣ ਆਇਆ? ਉਹ ਪਰ ਆਪਾਂ ਤਾਂ ਮੋਟਰ ਤੇ ਆ। ਮੋਟਰ ਤੇ ਹੀ ਤਾਂ ਮਿਲਦੇ ਆ। ਉਹ ਚੱਲ ਬਣਾ ਬਣਾ ਵੀਡੀਓ।
ਕੀ ਕਰੀ ਜਾਂਦੇ ਓਏ? ਬਾਪੂ ਤੂੰ, ਚਾਚਾ ਤੂੰ, ਬਾਪੂ ਤੂੰ, ਉਹ ਕੀ ਬਾਪੂ ਤੂੰ ਚਾਚਾ ਤੂੰ ਲਾਈ ਆ? ਬਾਪੂ ਤੂੰ ਇੱਥੇ ਹੀ ਕਰਨਾ ਆ, ਧਾਰਾ ਚੋਣ ਆਇਆ। ਕਿਉਂ ਚਾਚਾ ਟਿੱਚਰਾ ਕਰਦਾ, ਬਾਲਟੀ ਦਾ ਲਿਆਇਆ ਨਹੀਂ ਤੇ ਮੱਝਾਂ ਇੱਥੇ ਤੇਰਾ ਫੁੱਫੜ ਬਣ ਗਿਆ। ਨਾਲੇ ਤੂੰ ਕੀ ਕਰਦਾ ਇੱਥੇ? ਮੈਂ ਤਾਂ ਚਾਚਾ ਇਹਦੀ ਰੀਲ ਬਣਾਉਂਦਾ ਸੀ। ਕੀ ਵੀਡੀਓ? ਬਾਪੂ ਤੂੰ ਮਾਂ ਦੇ ਪੁੱਤਾ ਕੋਈ ਚੱਜ ਦਾ ਕੰਮ ਨਾ ਕਰੀ। ਇੱਕ ਤਾਂ ਤੁਹਾਡੇ ਮੁੰਡੇ ਨੂੰ ਚਾਚਾ ਫੇਮਸ ਕਰਾਂ, ਪਤਾ ਪੈਸੇ ਆਉਣਗੇ ਜੋ ਨੈੱਟ ਤੇ ਚੜ ਗਿਆ। ਹੋਰ ਕੀ ਪੈਸੇ ਕਿਵੇਂ? ਉਹ ਐਵੇਂ ਜਦੋਂ ਇਹਦੀ ਵੀਡੀਓ ਨੈੱਟ ਤੇ ਚੜ ਗਈ, ਲੋਕ ਦੇਖਣਗੇ, ਫਿਰ ਪੈਸਾ ਬਣੂ। ਇਹਨੂੰ ਦੇਖ ਕੇ ਪੈਸਾ ਬਣੂ। ਉਹ ਤੂੰ ਇਹਦੇ ਝਾਂਸੇ ਜਾਂ ਆ ਜੀ, ਤੈਨੂੰ ਠੱਗਣ ਨੂੰ ਫਿਰਦਾ। ਠੱਗਣ ਨੂੰ ਦੱਸ ਕੀ ਇਹਦਾ ਗੁੱਠਾ ਲਵਾ ਲਿਆ ਮੈਂ, ਤੇਰਾ ਕੀ ਪਤਾ ਲਵਾ ਲਵੇ। ਯਾਰ ਕਿਹੋ ਜਿਹੀਆਂ ਗੱਲਾਂ ਕਰਦਾ ਇਹ। ਉਹ ਚੱਲ ਤੂੰ ਗੁੱਸਾ ਨਾ ਕਰੀ, ਬਾਪੂ ਦਾ ਤੈਨੂੰ ਪਤਾ ਹੀ ਆ। ਨਾ ਪਤਾ ਨੂੰ ਮੇਰੇ ਹਿੱਲ ਪਈ ਆ ਕਿ ਦੌਰੇ ਪੈਂਦੇ ਆ। ਉਹ ਮੇਰਾ ਉਹ ਮਤਲਬ ਨਹੀਂ ਬਾਪੂ, ਉਹ ਮਤਲਬ ਤਾਂ ਮੈਂ ਤੇਰੇ ਸਾਰੇ ਠੀਕ ਕਰ ਦੂੰ। ਚੱਲ ਪੱਠੇ ਵੜ ਜਾ ਕੇ। ਚਾਚਾ ਇੱਕ ਟੱਪਾ ਰਹਿ ਗਿਆ ਬਸ ਗਾਣੇ ਦਾ, ਬਣਾ ਲੈਂਦੇ ਯਾਰ। ਉਹ ਤੂੰ ਟਿਕਦਾ ਨਹੀਂ ਬਾਪੂ, ਬਣਾ ਲੈਂਦੇ ਯਾਰ, ਐਂ ਕਿਉਂ ਕਰਦਾ? ਚੱਲ ਬਣਾ ਲਈ, ਪਹਿਲਾਂ ਇਹਨੂੰ ਕਹ ਪੱਠੇ ਵੱਢ, ਫਿਰ ਫਿਰ ਬਣਾਈ ਜਾਇਓ। ਉਹ ਚਾਚਾ ਮੈਨੂੰ ਕਿੱਥੇ ਪੱਠੇ ਵੱਢਣੇ ਆਉਂਦੇ ਯਾਰ। ਆਹੋ ਇਹੋ ਜਿਹਾ ਕੰਜਰਖਾਨਾ ਕਰਨਾ ਆਉਂਦਾ। ਪਹਿਲਾਂ ਤੂੰ ਕਹਿੰਦਾ ਸੀ ਕੰਜਰਖਾਨਾ, ਹੁਣ ਤੇਰਾ ਪਿਓ ਕਹਿੰਦਾ। ਸਾਨੂੰ ਪਿਓ ਪੁੱਤਾਂ ਨੂੰ ਕਲਾ ਦੀ ਜਮੀ ਕਦਰ ਨਹੀਂ। ਸਾਨੂੰ ਸਾਡੀਆਂ ਮੱਝਾਂ ਦੀ ਫਿਕਰ ਆ, ਤੇਰੇ ਮੋਬਾਈਲ ਦੇ ਨਹੀਂ ਪੈਸੇ ਪਾਉਣੇ। ਮੈਂ ਲਾ ਲਿਆ ਸਭ, ਤੁਸੀਂ ਪਿਓ ਪੁੱਤ ਸਾਰੀ ਉਮਰ ਨਾ ਡੰਗਰਾਂ 'ਚ ਹੀ ਕੱਢਿਓ। ਉਹ ਫੜੀ ਇਹਨੂੰ।